ਲੋ ਜੀ, ਮੇਰੀਆਂ ਭੈਣਾਂ ਦਾ ਜਿਹੜਿਆਂ ਦਾ ਆ ਰਿਹਾ ਵਿਆਹ, ਉਹਨਾਂ ਦੇ ਲਈ ਲੈ ਕੇ ਆਇਆ ਬਹੁਤ ਵਧੀਆ ਆਫਰ ਸ਼ਹਿਰ ਮੂਣਕ ਦੇ ਵਿੱਚ। ਪਹਿਲਾਂ ਤਾਂ ਤੁਸੀਂ ਬ੍ਰਾਈਡਲ ਲਹਿੰਗੇ ਚੈੱਕ ਕਰ ਸਕਦੇ ਹੋ, ਫਿਰ ਤੁਸੀਂ ਗਾਊਨ ਚੈੱਕ ਕਰ ਸਕਦੇ ਹੋ। ਜੇਕਰ ਸ਼ੇਰਵਾਨੀਆਂ ਦੀ ਗੱਲ ਕਰੀਏ, ਤੁਸੀਂ ਪਹਿਲਾਂ ਭਰਾਵਾਂ ਲਈ ਸ਼ੇਰਵਾਨੀਆਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀਆਂ ਸ਼ੇਰਵਾਨੀਆਂ ਤੇ ਕਿੰਨੇ ਸੋਹਣੇ ਲਹਿੰਗੇ। ਤੁਹਾਨੂੰ ਇਹਨਾਂ ਦੇ ਵਿੱਚ 50 ਤੋਂ ਲਹਿੰਗਿਆਂ ਦੇ ਕਲਰ ਮਿਲ ਜਾਣਗੇ ਤੇ ਗਾਊਨਾਂ ਦੇ ਕਲਰ ਮਿਲ ਜਾਣਗੇ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ।
ਲੋ ਜੀ, ਅੱਜ ਆਪਾਂ ਮੂਣਕ ਸ਼ਹਿਰ ਦੇ ਵਿੱਚ ਖੜੇ ਆ Aman Lehenga House ਤੇ। ਬਾਕੀ ਬਾਈ ਜੀ ਆਪਣੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਮੇਰੇ ਭੈਣ ਭਰਾਵਾਂ ਦਾ ਲਾਂਭਾ ਆ ਰਿਹਾ ਸੀ ਵੀ ਜਾਖਲ ਮੂਣਕ ਏਰੀਏ ਦੇ ਅੰਦਰ ਕੋਈ ਆਫਰ ਲੈ ਕੇ ਆਓ, ਆਫਰ ਲੈ ਕੇ ਆਓ, ਜਿਹੜੀ ਮੇਰੀ ਭੈਣਾਂ ਦਾ ਵਿਆਹ ਆ ਰਿਹਾ। ਪਹਿਲਾਂ ਤਾਂ ਤੁਹਾਨੂੰ ਗੁੜੀਆ ਨੇ ਦੱਸਤਾ, ਪਹਿਲਾਂ ਤਾਂ ਤੁਸੀਂ ਲਹਿੰਗੇ ਚੈੱਕ ਕਰ ਲਓ, ਫੇਰ ਤੁਸੀਂ ਸ਼ੇਰਵਾਨੀ ਚੈੱਕ ਕਰ ਲਓ। ਬਾਜ਼ਾਰ ਦੇ ਅੰਦਰ ਇਹ ਲਹਿੰਗਿਆਂ ਦਾ ਰੇਟ ਬਹੁਤ ਅੱਪ ਹੈ, ਸ਼ੇਰਵਾਨੀਆਂ ਦਾ ਰੇਟ ਬਹੁਤ ਅੱਪ ਹੈ, ਪਰ ਤੁਹਾਨੂੰ ਇਸ ਦੁਕਾਨ ਤੋਂ ਬਹੁਤ ਘੱਟ ਰੈਂਟ ਦੇ ਉੱਤੇ ਸ਼ੇਰਵਾਨੀ ਤੇ ਲਹਿੰਗੇ ਮਿਲਣ ਲੱਗ ਰਿਹਾ। ਸਰ ਜੀ, ਕੀ ਹਾਲ ਨੇ ਜੀ?
ਵਧੀਆ ਸਰ, ਵਧੀਆ।
ਪਹਿਲਾਂ ਤਾਂ ਸ਼ੇਰਵਾਨੀ ਦੀ ਗੱਲ ਕਰੀਏ ਜੀ, ਸ਼ੇਰਵਾਨੀ ਦਾ ਰੈਂਟ ਆਪਾਂ ਕਿੰਨੇ ਰੁਪਏ ਤੋਂ ਸਟਾਰਟ ਕਰਤਾ ਜੀ?
1500, 2000 ਰੁਪਏ ਤੋਂ ਸਟਾਰਟ ਹੈ ਵਧੀਆ ਸ਼ੇਰਵਾਨੀ ਦਾ ਜੀ।
ਤੇ ਵਿਦ ਜਵੈਲਰੀ ਸਭ ਕੁਝ ਜੀ?
ਸਭ ਕੁਝ ਵਿਦ ਜਵੈਲਰੀ, ਕਿਰਪਾਨ, ਪੂਰਾ ਸਮਾਨ A to Z ਸ਼ੇਰਵਾਨੀ ਦੇ ਨਾਲ ਹੁੰਦਾ ਜੀ ਸਾਰਾ।
A to Z। ਹਾਂ, ਜੇ ਆਪਾਂ ਲਹਿੰਗਿਆਂ ਦੀ ਗੱਲ ਕਰੀਏ, ਜਿਹੜੇ ਬ੍ਰਾਈਡਲ ਲਹਿੰਗੇ ਆ ਭੈਣਾਂ ਦਾ ਜਿਹੜੀਆਂ ਦਾ ਵਿਆਹ ਆ ਰਿਹਾ, ਤੇ ਇਹ ਕਿੰਨੇ ਰੁਪਏ ਤੋਂ ਰੈਂਟ ਸਟਾਰਟ ਕਰਤਾ ਜੀ ਇਹਨਾਂ ਦਾ ਜੀ?
ਵਧੀਆ ਹੈਵੀ ਲਹਿੰਗਾ ਦਾ ਰੈਂਟ ਸਰ 2500, 3000 ਤੋਂ ਸਟਾਰਟ ਹੈ, ਨਾਲ ਵਿਦ ਜਵੈਲਰੀ, ਹੈਵੀ ਜਵੈਲਰੀ ਦੇ ਨਾਲ।
ਹੈਵੀ ਜਵੈਲਰੀ ਦੋ ਤੇ ਨਾਲ ਜਿਵੇਂ ਵਿਆਹ ਸ਼ਾਦੀ ਦੇ ਵਿੱਚ ਕੁੜੀਆਂ ਦੀ ਕੋਈ ਵੀ ਭੈਣ, ਸਹੇਲੀ ਵਗੈਰਾ ਇਹੋ ਜਿਹੇ ਗਾਊਨ ਜਾਂ ਲਹਿੰਗੇ ਪਾਣਾ ਚਾਹਵੇ ਤਾਂ ਇਹ ਵੀ ਆਪਣੇ ਕੋਲੇ ਰੈਂਟ ਤੇ ਮਿਲ ਜਾਣਗੇ ਜੀ?
ਫੁੱਲ ਵੈਰਾਈਟੀ ਹੈ ਜੀ, ਫੁੱਲ ਵੈਰਾਈਟੀ ਹੈ, ਨਾਰਮਲ ਰੈਂਟ ਨੇ।
ਆ ਨਾਰਮਲ ਰੈਂਟ ਨੇ। ਤੇ ਇਹਦੀ ਜੇ ਗੱਲ ਕਰੀਏ ਆਪਣੇ ਕੋਲੇ ਇਹ ਕਿੰਨੇ ਰੁਪਏ ਤੋਂ ਸਟਾਰਟ ਹੈ ਜੀ?
ਹਜ਼ਾਰ, ਕੁੱਲ ਸਿਰਫ 1000 ਰੁਪਏ ਤੋਂ ਸਟਾਰਟ ਹੈ।
ਲੋ ਜੀ, ਸਿਰਫ 1000 ਰੁਪਏ ਤੋਂ ਪ੍ਰੀਮੀਅਮ ਕੁਆਲਿਟੀ ਦੇ ਲਹਿੰਗੇ। ਪਹਿਲਾਂ ਤਾਂ ਤੁਸੀਂ ਆਹ ਚੈੱਕ ਕਰ ਲਓ, ਬ੍ਰਾਈਡਲ ਦੇ ਨਾਲ ਨਾਲ ਲਹਿੰਗਿਆਂ ਦੇ ਵਿੱਚ ਵੀ ਇਹਨਾਂ ਕੋਲੇ ਇੰਨੀ ਜ਼ਿਆਦਾ ਵੈਰਾਈਟੀ ਹੈ, ਦੇਖਦੇ ਦੇਖਦੇ ਹੈਰਾਨ ਹੋ ਜਾਓਗੇ, ਇਹਨਾਂ ਕੋਲੇ ਵੈਰਾਈਟੀ ਨਹੀਂ ਮੁੱਕੂਗੀ। ਅਗਰ ਗਾਊਨਾਂ ਦੇ ਵਿੱਚ ਕਲਰਾਂ ਦੀ ਗੱਲ ਕਰੀਏ, ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਜੇ ਬ੍ਰਾਈਡਲ ਦੀ ਗੱਲ ਕਰੀਏ, ਬ੍ਰਾਈਡਲ ਲਹਿੰਗੇ ਦੇ ਵਿੱਚ ਆਪਣੇ ਕੋਲੇ ਕਿੰਨੇ ਕੁ ਕਲਰ ਨੇ ਜੀ?
ਅਣਗਿਣਤ ਕਲਰ ਨੇ ਜੀ।
ਅਣਗਿਣਤ ਕਲਰ ਨੇ। ਜੇ ਸ਼ੇਰਵਾਨੀ ਦੀ ਗੱਲ ਕਰੀਏ ਇਸ 'ਚ ਜੀ?
ਬਿਲਕੁਲ। ਵੀਰ, ਜਿਹੜਾ ਸ਼ੇਰਵਾਨੀ ਦੇਖਣ ਆ ਗਿਆ ਨਾ, ਲੈ ਕੇ ਜਾਊਗਾ, ਛੱਡ ਕੇ ਨਹੀਂ ਜਾਊਗਾ ਜੀ।
ਹਾਂਜੀ, ਤਾਂ ਉਹ ਲੈ ਕੇ ਹੀ ਜਾਊ। ਛੱਡ ਕੇ ਨਹੀਂ ਜਾਊਗਾ। ਜੇ ਬੱਚਿਆਂ ਦੀ ਸ਼ੇਰਵਾਨੀ ਦੀ ਗੱਲ ਕਰੀਏ, ਜਿਵੇਂ ਬੱਚਿਆਂ ਦੇ ਅੱਜਕੱਲ ਸਰਬਾਲੇ ਵਗੈਰਾ ਦੇ ਵੀ ਸ਼ੇਰਵਾਨੀ ਪਾਉਂਦੇ ਆ, ਤਾਂ ਬੱਚਿਆਂ ਦੀ ਸ਼ੇਰਵਾਨੀ ਵੀ ਮਿਲ ਜੂਗੀ। ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੀ ਸ਼ੇਰਵਾਨੀ 'ਚ ਵੀ ਇਹਨਾਂ ਕੋਲੇ ਅੱਡ ਅੱਡ ਡਿਜ਼ਾਈਨ, ਅੱਡ ਅੱਡ ਕਲਰ ਮਿਲ ਜਾਣਗੇ। ਇਸ ਤੋਂ ਇਲਾਵਾ ਅੱਜ ਮੂਣਕ ਸ਼ਹਿਰ ਦੇ ਵਿੱਚ ਖੜੇ ਆ Aman Lehenga House ਤੇ। ਇਸ ਤੋਂ ਇਲਾਵਾ ਕੋਸਮੈਟਿਕ ਦਾ ਸਾਰਾ ਸਮਾਨ ਮਿਲ ਜੂਗਾ।
ਹਾਂਜੀ, ਹਾਂ।
ਵਿਆਹ ਸ਼ਾਦੀ ਦੇ ਵਿੱਚ ਚੂੜੇ, ਕਲੀਰੇ, ਲਹਿੰਗੇ ਸਭ ਕੁਝ ਮਿਲ ਜੂਗਾ ਜੀ?
ਬਿਲਕੁਲ, ਸਭ ਸਮਾਨ ਜੀ।
ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਕੋਈ ਵੀ ਚੀਜ਼ ਰੈਂਟ ਤੇ ਲੈਣੀ ਹੈ ਜਾਂ ਆਪਦੀ ਖਰੀਦਣੀ ਹੈ ਤਾਂ ਉਹਨਾਂ ਨੂੰ ਆਣਾ ਕਿੱਥੇ ਪਊਗਾ ਵੀਰ ਜੀ?
ਉਹਨਾਂ ਨੂੰ ਜੀ ਪੁਰਾਣਾ ਬੱਸ ਸਟੈਂਡ, ਮੇਨ ਬਾਜ਼ਾਰ ਵੜਨਸਾਰ, Aman Lehenga House ਤੇ ਆਣਾ ਪਏਗਾ।
ਹਾਂਜੀ। ਹਾਂਜੀ, ਮੂਣਕ ਸ਼ਹਿਰ ਦੇ ਵਿੱਚ।
ਮੂਣਕ ਸ਼ਹਿਰ ਦੇ ਵਿੱਚ।
ਲੋ ਜੀ, ਮੂਣਕ ਸ਼ਹਿਰ ਦੇ ਵਿੱਚ ਖੜੇ ਆ, ਬੱਸ ਸਟੈਂਡ ਹੈ ਜਿਹੜਾ ਪੁਰਾਣਾ, ਉਹਦੇ ਨਾਲ ਜਦੋਂ ਮੇਨ ਬਾਜ਼ਾਰ 'ਚ ਐਂਟਰੀ ਕਰਦੇ ਆ ਤਾਂ ਦੂਜੀ ਤੀਜੀ ਹੀ ਦੁਕਾਨ ਹੈ Aman Lehenga House। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਇੱਕ ਵਾਰ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ।